ਵਿਧਾਨ ਸਭਾ ਹਲਕਾ ਗੁਰੂ ਹਰਸਹਾਇ ਦੇ ਪਿੰਡ ਕੋਹਰ ਸਿੰਘ ਵਾਲਾ, ਪਿੰਡ ਦਿਲਾ ਰਾਮ ਅਤੇ ਹੋਰਨਾਂ ਪਿੰਡਾਂ ਅੰਦਰ ਅੱਗ ਨਾਲ ਹੋਏ ਨੁਕਸਾਨ ਦਾ ਜਾਇਜ਼ਾ ਲੈਣ ਲਈ ਅੱਜ ਭਾਜਪਾ ਆਗੂ ਰਾਣਾ ਗੁਰਮੀਤ ਸਿੰਘ ਸੋਢੀ ਅਤੇ ex M L A Kewal Dhillon, ex M L A Fateh Jang Bajwa ਆਦਿ ਵੱਲੋਂ ਹਲਕਾ ਗੁਰੂ ਹਰਸਹਾਇ ਦੇ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਕਿਸਾਨਾਂ ਨਾਲ ਮੁਲਾਕਾਤ ਕੀਤੀ ਹੈ। ਉਹਨਾਂ ਨੇ ਕਿਸਾਨਾਂ ਨੂੰ ਹੌਸਲਾ ਦਿੰਦੇ ਹੋਏ ਕਿਹਾ ਕਿ ਭਾਰਤੀ ਜਨਤਾ ਪਾਰਟੀ ਹਮੇਸ਼ਾ ਲੋਕਾਂ ਨਾਲ ਖੜ੍ਹੀ ਹੈ ਅਤੇ ਖੜ੍ਹੀ ਹੀ ਰਹੇਗੀ। ਇੱਦਾਂ ਗੱਲਬਾਤ ਕਰਦਿਆਂ ਭਾਜਪਾ ਆਗੂ ਰਾਣਾ ਗੁਰਮੀਤ ਸਿੰਘ ਸੋਢੀ ਨੇ ਕਿਹਾ ਕਿ ਹਲਕਾ ਗੁਰੂ ਹਰਸਹਾਇ ਦੇ ਵੱਖ-ਵੱਖ ਪਿੰਡਾਂ ਵਿੱਚ ਕਿਸਾਨਾਂ ਦੀ ਜੋ ਕਣਕ ਅਤੇ ਨਾੜ ਦਾ ਨੁਕਸਾਨ ਹੋਇਆ ਹੈ, ਜੋ ਬੇਹੱਦ ਮੰਦਭਾਗਾ ਹੈ। ਉਹਨਾਂ ਕਿਹਾ ਕਿ ਇਸ ਸੰਬੰਧੀ ਡੀਸੀ ਫਿਰੋਜ਼ਪੁਰ ਨੂੰ ਭਾਰਤੀ ਜਨਤਾ ਪਾਰਟੀ ਦਾ ਵਫਦ ਮਿਲ ਕੇ ਕਿਸਾਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਉਣ ਦਾ ਯਤਨ ਕਰੇਗਾ ਅਤੇ ਭਗਵੰਤ ਮਾਨ ਨੂੰ ਅਪੀਲ ਕੀਤੀ ਕਿ ਪੀੜਤ ਕਿਸਾਨਾਂ ਦੀ ਬਿਨਾਂ ਗਿਰਦਾਵਰੀ ਕੀਤੇ ਕਿਸਾਨਾਂ ਨੂੰ ਪੰਜਾਹ ਹਜ਼ਾਰ ਰੁਪਏ ਮੁਆਵਜ਼ਾ ਰਾਸ਼ੀ ਅਤੇ ਮੂੰਗੀ ਦੀ ਫਸਲ ਦੀ ਬਿਜਾਈ ਲਈ ਮੁਫਤ।
ਔਰ ਮੈਂ ਇਸ ਹਾਦਸੇ ਨੂੰ ਹਾਦਸਾ ਹੀ ਨਹੀਂ ਗਿਣਦਾਗਾ, ਇਹ ਸਰਕਾਰ ਦੀ ਪੂਰੀ ਜ਼ਿੰਮੇਵਾਰੀ ਹੈ। ਇਹਨਾਂ ਦੀ ਨਲਾਇਕੀ ਦੀ ਵਜ੍ਹਾ ਕਰਕੇ, ਬੇਅਣਗਹਿਲੀ ਦੇ ਇਹਨਾਂ ਨੇ ਜਿਹੜੀਆਂ ਅਣਗਹਿਲੀਆਂ ਕੀਤੀਆਂ ਨੇ, ਉਹਦੀ ਵਜ੍ਹਾ ਕਰਕੇ ਅੱਜ ਇਹ ਮੇਰੇ ਗਰੀਬ ਕਿਸਾਨਾਂ ਦਾ ਨੁਕਸਾਨ ਹੋਇਆ ਹੈ। ਅੱਜ ਦੇਖੋ ਇੱਥੇ ਇੱਥੇ ਚਾਲੀ ਪੰਜਾਹ ਏਕੜ ਦਾ ਇੱਥੇ ਨੁਕਸਾਨ ਹੋਇਆ, ਦਿਲਾਰਾਮ ਹੋਇਆ, ਮਿਸ਼ਰੀ ਵਾਲੇ ਹੋਇਆ, ਉਧਰ ਨਦਾਨੇ ਹੋਇਆ, ਹੋਰ ਕਈਆਂ ਪਿੰਡਾਂ 'ਚ ਹੋਇਆ। ਸੋ ਇਹ ਜਿਹੜਾ ਨੁਕਸਾਨ ਹੈ ਇਹਨਾਂ ਦੀ ਅਣਗਹਿਲੀ ਨਾਲ ਹੋਇਆ। ਇਹਨਾਂ ਨੇ ਕੋਈ ਫਾਇਰ ਬ੍ਰਿਗੇਡ ਦਾ ਪ੍ਰਬੰਧ ਇੱਥੇ ਨਹੀਂ ਕੀਤਾਗਾ, ਇਹਨਾਂ ਨੇ ਇੱਥੇ ਕੋਈ ਚੌਕਸੀਆਂ ਨਹੀਂ ਰੱਖੀਆਂ ਵੀ ਜਿਹਦੇ ਨਾਲ ਬਿਜਲੀ ਦੇ ਮਹਿਕਮੇ ਨੂੰ ਇਹ ਚੌਕਸ ਕਰਦੇ ਕਿ ਭਾਈ ਇਹ ਜਿਹੜੇ ਟਰਾਂਸਫਾਰਮਰ ਇਹਨਾਂ ਦੇ ਵਿੱਚ ਕਰੰਟ ਇਹਨਾਂ ਦਿਨਾਂ ਦੇ ਵਿੱਚ ਨਹੀਂ ਆਉਣਾ ਚਾਹੀਦਾ। ਜਿਹੜੀਆਂ ਸਪਾਰਕਿੰਗ ਨੇ ਉੱਥੇ ਟੀਮਾਂ ਰੱਖਣੀਆਂ ਚਾਹੀਦੀਆਂ ਸੀਗੀਆਂ। ਐਡਮਿਨਿਸਟ੍ਰੇਸ਼ਨ ਦੀ ਟੋਟਲ ਨਲਾਇਕੀ ਹੈ ਔਰ ਸਰਕਾਰ ਦਾ ਟੋਟਲ ਕੁੰਭਕਰਨ ਦੀ ਨੀਂਦ ਤੇ ਸੌਣਾ ਹੈ। ਅੱਜ ਸਾਡੀ ਭਾਰਤੀ ਜਨਤਾ ਪਾਰਟੀ ਦੀ ਟੀਮ ਆਈ, ਮੇਰੇ ਨਾਲ ਮੇਰੇ ਸਾਥੀ ਕੇਵਲ ਢਿੱਲੋਂ ਜੀ ਜਿਹੜੇ ਐਮਐਲਏ ਰਹਿ ਚੁੱਕੇ ਨੇ, ਬਾਜਵਾ ਜੀ ਇਹ ਵੀ ਐਮਐਲਏ ਰਹਿ ਚੁੱਕੇ ਨੇ, ਇਸ ਵੇਲੇ ਸਾਡੀ ਪਾਰਟੀ ਦੇ ਉੱਚ ਕੋਟੀ ਦੇ ਸਾਡੇ ਲੀਡਰ ਨੇ। ਔਰ ਅਸੀਂ ਇਹ ਇਹ ਗੱਲ ਕਰਨ ਆਏ ਹਾਂ ਔਰ ਸਰਕਾਰ ਨੂੰ ਇਹ ਗੱਲ ਕਹਿਣ ਆਏ ਹਾਂ ਕਿ ਇਹਨਾਂ ਨੂੰ ਇਮੀਡੀਏਟਲੀ ਪੰਦਰਾਂ ਹਜ਼ਾਰ ਰੁਪਇਆ ਜਿਹਦਾ ਨਾੜ ਸੜਿਆ ਉਹਦਾ ਮੁਆਵਜ਼ਾ, ਕਣਕ ਸੜੇ ਵਾਲੇ ਨੂੰ ਪੰਜਾਹ ਹਜ਼ਾਰ ਦਾ ਮੁਆਵਜ਼ਾ ਔਰ ਮੂੰਗੀ ਬੀਜਣ ਵਾਸਤੇ ਮੂੰਗੀ ਦਾ ਬੀਜ ਤੇ ਜ਼ਮੀਨ ਦੀ ਬੁਆਈ ਜਿਹੜੀ ਹੈ ਇਹਨਾਂ ਨੂੰ ਇਮੀਡੀਏਟ ਦਿੱਤੀ ਜਾਏ ਔਰ ਉਹਦੇ ਵਿੱਚ ਨਾ ਕੋਈ ਗੱਲਾਂ ਕਰਨ ਵੀ ਸਵੇਰੇ ਦੁਪਹਿਰੇ ਸ਼ਾਮ ਹੈ। ਔਰ ਬਾਕੀ ਜਿਹੜਾ ਤਿੰਨ ਤਿੰਨ ਮਹੀਨੇ ਦਾ ਇਹਨਾਂ ਨੂੰ ਰਾਸ਼ਨ ਅਸੀਂ ਮੈਮੋਰੈਂਡਮ ਦੇਣ ਜਾ ਰਹੇ ਹਾਂ ਡੀਸੀ ਸਾਹਿਬ ਕੋਲ, ਤੇ ਇਹ ਬਾਕੀ ਗੱਲ ਜਿਹੜੀ ਹੈ ਉਹ ਢਿੱਲੋਂ ਸਾਹਿਬ ਤੇ ਬਾਜਵਾ ਸਾਹਿਬ ਕਰਨ।
ਮੈਂ ਪੰਜਾਬ ਸਰਕਾਰ ਨੂੰ ਇਹ ਚੇਤਾਵਨੀ ਅਸੀਂ ਦੇਣ ਆਏ ਹਾਂ ਅੱਜ ਕਿ ਜਿਹੜੇ ਵਿਚਾਰੇ ਗਰੀਬ ਕਿਸਾਨ, ਕਿ ਪੰਜਾਬੀ ਪੰਜਾਬ ਪੰਜਾਬ ਜਿਹੜਾ ਹੈਗਾ ਉਹ ਸੂਬਾ ਪ੍ਰਧਾਨ ਜਿਹੜਾ ਹੈਗਾ ਖੇਤੀ ਪ੍ਰਧਾਨ ਹੀ ਆ, ਅੱਜ ਇੰਨਾ ਮਾੜਾ ਹਾਲ ਅਸੀਂ ਦੇਖ ਕੇ ਆਏ ਵੀ ਸੜ ਕੇ ਸੁਆਹ ਹੋਇਆ ਪਿਆ। ਜਿਹੜਿਆਂ ਨੇ ਵਿਚਾਰੇ ਗਰੀਬਾਂ ਨੇ ਠੇਕੇ ਤੇ ਲਿਆ ਸੀ, ਉਹਨਾਂ ਨੂੰ ਉਮੀਦ ਸੀ ਕਿ ਹੁਣ ਸਾਡੀ ਕਣਕ ਆਊਗੀ, ਬੱਚਿਆਂ ਦੀ ਫੀਸ ਦੇਵਾਂਗੇ, ਕਿਸੇ ਨੇ ਕਰਜ਼ੇ ਦਾ ਪੈਸਾ ਦੇਣਾ, ਕਿਸੇ ਨੇ ਸੌ ਗੱਲਾਂ ਹੁੰਦੀਆਂ ਨੇ। ਅੱਜ ਸਾਰਿਆਂ ਦੇ ਸੁਪਨੇ ਜਿਹੜੇ ਆ ਉਹ ਬੇਕਾਰ ਹੋਏ ਪਏ ਆ। ਅਸੀਂ ਇਹੀ ਚੇਤਾਵਨੀ ਦੇਣੀ ਚਾਹੁੰਦੇ ਹਾਂ, ਜਿਹੜਾ ਭਗਵੰਤ ਮਾਨ ਇਲੈਕਸ਼ਨਾਂ ਤੋਂ ਪਹਿਲਾਂ ਕਹਿੰਦਾ ਹੁੰਦਾ ਸੀ ਕਿ ਕਿਹੜੀਆਂ ਗਿਰਦਾਵਰੀਆਂ, ਅਸੀਂ ਤਾਂ ਉਹਦੇ ਭੇਡਾਂ ਦੇ ਵੀ ਦੇਵਾਂਗੇ, ਅਸੀਂ ਤਾਂ ਮੁਰਗੀਆਂ ਦੇ ਵੀ ਦੇਵਾਂਗੇ। ਮੈਂ ਕਹਿਣਾ ਚਾਹੁੰਦਾ ਕਿ ਵਿਚਾਰੇ ਗਰੀਬ ਕਿਸਾਨਾਂ ਨੂੰ ਇਹ ਗਿਰਦਾਵਰੀ ਦੇ ਚੱਕਰ 'ਚ ਨਾ ਪਾਓ। ਹਫ਼ਤੇ ਦੇ ਵਿੱਚ ਵਿੱਚ ਸਾਰਿਆਂ ਨੂੰ ਪਤਾ ਕਿ ਕਿਸ ਦੀ ਦੋ ਏਕੜ ਆ, ਇੱਥੇ ਨੌ ਏਕੜ ਆ, ਪੰਤਾਲੀ ਕਿੱਲੇ ਆ, ਜਿੰਨੀ ਵੀ ਹੈ, ਸਾਰੇ ਪਿੰਡ ਵਾਲੇ ਸਰਪੰਚ ਸਾਹਿਬਾਨ ਨੂੰ ਪਤਾ, ਪਿੰਡ ਵਾਲਿਆਂ ਨੂੰ ਪਤਾ, ਪੰਜਾਬ ਸਰਕਾਰ ਨੂੰ, ਉਹਨਾਂ ਦੀ ਮਸ਼ੀਨਰੀ ਨੂੰ, ਐਸਡੀਐਮ ਸਾਹਿਬ ਨੂੰ, ਡੀਸੀ ਸਾਹਿਬ ਨੂੰ, ਇੱਕ ਇੱਕ ਇਲਾਕੇ ਦਾ ਪਤਾ ਵੀ ਕਿਹੜੇ ਕਿਹੜੇ ਦੀ ਕਿੰਨੀ ਹੈ। ਹਫ਼ਤੇ ਦੇ ਵਿੱਚ ਵਿੱਚ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਜਿਹੜੇ ਗਰੀਬ ਮਜ਼ਦੂਰ ਕਿਸਾਨ ਆ ਵਿਚਾਰੇ, ਉਹਨਾਂ ਦਾ ਭਰਵਾਈ ਹੋ ਸਕੇ।
ਸੈਂਟਰ ਗਵਰਨਮੈਂਟ ਵੱਲੋਂ ਕੀ ਮਦਦ ਕੀਤੀ ਜਾਵੇਗੀ ਜੀ?
ਢਿੱਲੋਂ ਸਾਹਿਬ, ਇਹ ਇਹ ਜ਼ਿਆਦਾ
ਹਾਂਜੀ, ਸੈਂਟਰ ਗਵਰਨਮੈਂਟ ਮੈਂ ਦੱਸਦਾ ਜੀ ਕਿ ਜਿਹੜੀ ਜਿਹੜਾ ਪੈਸਾ ਆਉਣਾ ਉਹ ਆਉਣਾ ਤਾਂ ਸੈਂਟਰ ਸਰਕਾਰ ਤੋਂ ਹੀ ਆ।
ਸੈਂਟਰ ਗਵਰਨਮੈਂਟ ਵੱਲੋਂ ਕੀ ਮਦਦ?
ਸੈਂਟਰ ਸਰਕਾਰ ਤੇ ਸੂਬਾ ਸਰਕਾਰ ਦੀ ਸੰਧੀ ਆ। ਅੱਗੇ ਵੀ ਦੇਖੋ ਜਿਹੜਾ ਕਲੀਨਿਕਾਂ ਦੇ ਵਿੱਚ ਪੈਸਾ ਆਇਆ ਉਹ ਵੀ ਸੈਂਟਰ ਸਰਕਾਰ ਦਾ ਹੀ ਆਇਆ, ਹੁਣ ਵੀ ਸਰਕਾਰ ਨੇ ਦੇਣਾ, ਪਰ ਇਹ ਮਿਸਯੂਜ਼ ਕਰਦੇ ਆ।
ਫੈਡਰਲ ਸਿਸਟਮ
ਮੈਂ ਇਹੀ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ ਕਿ ਇਹ ਵਿਚਾਰੇ ਗਰੀਬ ਕਿਸਾਨਾਂ ਨੂੰ ਤੰਗ ਨਾ ਕਰਨ, ਐਵੇਂ ਨਾ ਕਰਨ ਕਿ ਜੀ ਅੱਜ ਗਿਰਦਾਵਰੀ ਹੋਏਗੀ। ਪਰ ਅੱਜ ਦੋ ਹਜ਼ਾਰ ਇੱਕੀ ਦੇ ਪਿਛਲੇ ਅਸੀਂ ਜਦੋਂ ਦੇਖ ਕੇ ਆਏ ਹਾਂ, ਦੋ ਹਜ਼ਾਰ ਇੱਕੀ ਦੇ ਬਾਜਵਾ ਸਾਹਿਬ ਅੱਜ ਤੱਕ ਸੋਢੀ ਸਾਹਿਬ ਦੋ ਦੋ ਹਜ਼ਾਰ ਇੱਕੀ ਦੇ ਗੜੇ ਮਾਰੇ ਵਾਲਾ ਤੇ ਅੱਜ ਤੱਕ ਮੁਆਵਜ਼ਾ ਨਹੀਂ ਦਿੱਤਾ ਗਿਆ।
ਗੜੇ ਮਾਰਦਾ ਨਹੀਂ ਰਿਹਾ।
ਸੋ ਇਹ ਜਿਹੜੀ ਹੈਰਾਨਗੀ ਝੂਠੀ ਸਰਕਾਰ ਆ, ਝੂਠੇ
ਝੂਠੀ ਸਰਕਾਰ ਹੈ।
ਇੱਥੇ ਹੀ ਗੜੇ ਮਾਰੀ ਹੋਈ ਸੀ, ਇੱਥੇ ਹੀ ਗੜੇ ਮਾਰੀ ਹੋਈ ਸੀ, ਨਾ ਉਹਨਾਂ ਦੇ ਕੋਈ ਨਹੀਂ ਮਿਲਿਆ,
ਇੱਥੇ ਗੜੇ ਮਾਰੇ ਹੋਏ ਸੀ, ਮਿਲਿਆ ਪੈਸਾ? ਕੋਈ ਪੈਸਾ ਨਹੀਂ ਮਿਲਿਆ ਨਾ।
ਕੋਈ ਪੈਸਾ
ਤੋਂ ਦੋ ਹਜ਼ਾਰ ਇੱਕੀ ਦਾ ਨਹੀਂ ਪੈਸਾ ਮਿਲਿਆ। ਹੁਣ ਨਾ ਲੋਕਾਂ ਨੂੰ ਤੁਸੀਂ ਦੇਖੋ ਇੰਨਾ ਬੁਰਾ ਹਾਲ ਆ, ਦੇਖੋ ਦੇਖਿਆ ਨਹੀਂ ਜਾਂਦਾ। ਗਰੀਬ ਕਿਸਾਨ ਦਾ ਇੰਨਾ ਮਾੜਾ ਹਾਲ ਆ, ਵਿਚਾਰੇ ਬਜ਼ੁਰਗਾਂ ਨੇ ਜਿਹੜੇ ਗਰੀਬਾਂ ਨੇ ਠੇਕੇ ਤੇ ਲਈ ਆ ਜ਼ਮੀਨ, ਉਹਨਾਂ ਨੂੰ ਠੇਕੇ ਦਾ ਪੈਸਾ ਐਡਵਾਂਸ ਦਿੱਤਾ। ਅੱਜ ਉਹ ਉਮੀਦ ਕਰਦੇ ਸੀ ਵੀ ਸਾਡਾ ਪੈਸਾ ਆਊਗਾ, ਉਹਨਾਂ ਵੱਲ ਦੇਖਣ। ਐਵੇਂ ਸਰਕਾਰ ਝੂਠੀ ਸਰਕਾਰ ਆ, ਜਿਹੜੀ ਲਾਰਿਆਂ ਦੀ ਸਰਕਾਰ ਆ, ਇਹਨੂੰ ਮਾੜਾ ਮੋਟਾ ਜਾਗਣਾ ਚਾਹੀਦਾ। ਐਵੇਂ ਦਿੱਲੀ ਵਾਲੀ ਸਰਕਾਰ ਦੇ ਮਗਰ ਮਗਰ ਇਉਂ ਨਹੀਂ ਭੱਜਣਾ ਚਾਹੀਦਾ।
ਘਟਨਾ ਹੋਈ ਹੈ ਜਿਹੜੀ ਕਿਸਾਨਾਂ ਦਾ ਨੁਕਸਾਨ ਹੋਇਆ। ਮੇਰੇ ਵੱਡੇ ਵੀਰ ਕੇਵਲ ਢਿੱਲੋਂ ਜੀ ਵੀ ਇੱਥੇ ਨੇ, ਰਾਏ ਸਾਹਿਬ ਇੱਥੇ। ਸਾਡਾ ਇਖਲਾਕੀ ਫਰਜ਼ ਸੀ, ਭਾਰਤੀ ਜਨਤਾ ਪਾਰਟੀ ਨੇ ਆ ਕੇ ਆਪਣਾ ਵਫਦ ਭੇਜਿਆ ਤਾਂ ਕਿ ਆਪਣੇ ਉਹਨਾਂ ਵੀਰਾਂ ਦੇ ਨਾਲ ਆਪਣਾ ਜਾ ਕੇ ਉਹਨਾਂ ਦਾ ਪਤਾ ਲਓ। ਗੱਲ ਇਹ ਹੈ, ਤੁਸੀਂ ਗੱਲਾਂ ਕਰ ਰਹੇ ਸੀ ਵੀ ਸੂਬੇ ਦੀ ਸਰਕਾਰ ਕੀ ਦੇ ਸਕਦੀ। ਹਮੇਸ਼ਾ ਸੂਬੇ ਕੋਲ ਚੀਫ ਮਿਨਿਸਟਰ ਰਿਲੀਫ ਫੰਡ ਹੁੰਦਾ ਔਰ ਉਹ ਇਹਨਾਂ ਕਰਕੇ ਹੁੰਦਾ ਜਿਹੜੀਆਂ ਕੋਈ ਮਾਰ ਤਾਰ ਜਾਂ ਇਸ ਕਿਸਮ ਦੀਆਂ ਜਿਹੜੀਆਂ ਕੋਈ ਹੁੰਦੀਆਂ, ਉਸ ਕਰਕੇ ਉਹਨਾਂ ਨੂੰ ਰਿਲੀਫ ਮਿਲਦਾ ਹੈ। ਹੁਣ ਹੈ ਕੀ ਹੈ ਵੀ ਉੱਥੇ ਤਾਂ ਸਾਰਾ ਕੁਝ ਦਿੱਲੀ ਉਹਨਾਂ ਦਾ ਖਿਆਲ ਹੈ, ਹੈਂ ਇੱਧਰ ਪੰਜਾਬ ਦੇ ਵਿੱਚ ਕਣਕਾਂ ਸੜੀਆਂ ਨੇ, ਕਿਸੇ ਨੇ ਆ ਕੇ ਹਾ ਦਾ ਨਾਰਾ ਨਹੀਂ ਮਾਰਿਆ। ਇਹ ਸਰਕਾਰ ਕੋਲੋਂ, ਹਾਂ ਇਹ ਸਰਕਾਰ ਕੋਲੋਂ ਆਪਾਂ ਕੀ ਤਵੱਕੋ ਕਰ ਸਕਦੇ ਹਾਂ? ਸੋ ਮੇਰਾ ਕਹਿਣ ਤੋਂ ਮਤਲਬ ਹੈ ਵੀ ਇਹ ਬਿਲਕੁਲ ਕੇਵਲ ਢਿੱਲੋਂ ਜੀ ਨੇ ਜਿਹੜੀ ਗੱਲ ਕੀਤੀ ਹੈ ਵੀ ਆਪਾਂ ਨੂੰ ਸੈਂਟਰ ਕੋਲੋਂ ਫੰਡ ਜਿਹੜਾ ਆਣਾ ਹੈ ਪ੍ਰਾਈਮ ਮਿਨਿਸਟਰ ਰਿਲੀਫ ਫੰਡ ਦੇ ਵਿੱਚੋਂ, ਜਿਹੜਾ ਫੰਡ ਇਹਨਾਂ ਕਿਸਾਨ ਭਰਾਵਾਂ ਨੂੰ ਆਏ, ਉਹ ਜ਼ਰੂਰ ਉਹਦੇ ਵਿੱਚ ਆਣਾ ਤੇ ਥਰੂ ਸਟੇਟ ਗਵਰਨਮੈਂਟ ਦੇ ਹੀ ਹੈ, ਪਰ ਉਹ ਇਨਸ਼ੋਰ ਇਹ ਕਰਨਾ ਹੈ ਵੀ ਪੈਸਾ ਜਿਹੜਾ ਇਹ ਗਰੀਬ ਜਿਹੜੇ ਕਿਸਾਨ ਵੀਰ ਜਿਹਨਾਂ ਨੁਕਸਾਨ ਹੋਇਆ, ਉਹਨਾਂ ਨੂੰ ਉਹਦੀ ਭਰਪਾਈ ਹੋਏ। ਕਿਉਂਕਿ ਵੇਖੋ, ਇੱਥੇ ਗੱਲ ਤੁਸੀਂ ਅੱਗੇ ਕੀਤੀ, ਗੜਿਆਂ ਦੇ ਵੇਲੇ ਉਹਨਾਂ ਨੇ ਗੱਲ ਕੀਤੀ ਵੀ ਜੀ ਅਸੀਂ ਇੰਨੇ ਪੈਸੇ ਦਾਂਗੇ। ਕੋਈ ਚੀਫ ਮਿਨਿਸਟਰ ਨੇ ਉਸ ਤੋਂ ਬਾਅਦ ਕੋਈ ਗੱਲ ਨਹੀਂ ਕੀਤੀ, ਕੋਈ ਸਰਕਾਰ ਨੇ ਗੱਲ ਨਹੀਂ ਕੀਤੀ। ਅੱਜ ਪੰਜਾਬ ਦੇ ਲੋਕ ਪੰਜ ਸਾਲ ਦਾ ਜਿਹੜਾ ਸੰਤਾਪ ਹੈ, ਉਹ ਤਾਂ ਭੋਗਣਾ ਹੀ ਪੈਣਾ ਉਹਨਾਂ ਨੂੰ। ਉਹ ਸਮਾਂ ਕੱਟ ਰਹੇ ਨੇ ਇੱਕ ਇੱਕ ਦਿਨ, ਜਿੱਦਾਂ ਹੁੰਦਾ ਨਾ ਉਹ ਜੇਲ੍ਹ ਦੀਆਂ ਕੰਧਾਂ ਤੇ ਕੋਈ ਜਿਹਨੇ ਬਾਹਰ ਆਣਾ ਹੁੰਦਾ, ਲੀਕਾਂ ਮਾਰ ਕੇ ਕੱਢਦਾ। ਹਾਂ, ਉਹ ਡੇਢ ਸਾਲ ਰਹਿ ਗਿਆ। ਉਹ ਡੇਢ ਸਾਲ ਵੀ ਕੱਟਣਾ ਬੜਾ ਔਖਾ ਹੋਣ ਡਿਆ ਲੋਕਾਂ ਨੂੰ। ਤੇ ਪਰ ਸਾਡਾ ਇਹ ਆ ਵੀ ਅਸੀਂ ਆਏ ਆ, ਅਸੀਂ ਉਹਨਾਂ ਦੇ ਨਾਲ ਉਹਨਾਂ ਦੇ ਇਸ ਜਿਹੜਾ ਨੁਕਸਾਨ ਹੋਇਆ, ਸਾਨੂੰ ਹਮਦਰਦੀ ਉਹਨਾਂ ਦੇ ਨਾਲ। ਅਸੀਂ ਸਹੀ ਮਾਇਨੇ ਦੇ ਵਿੱਚ ਕਿਉਂਕਿ ਸਮਝਦੇ ਹਾਂ ਵੀ ਜਿਹਦੀ ਜਿਹਦੀ ਫਸਲ ਬੱਚਿਆਂ ਵਾਂਗੂ ਜਿਹਨੇ ਸਾਂਭੀ ਹੋਵੇ ਨਾ, ਤੇ ਜਿਹਦਾ ਉਹ ਨੁਕਸਾਨ ਹੁੰਦਾ ਹੈ, ਉਹਦੇ ਸਾਰੇ ਸੁਪਨੇ ਜਿਹੜੇ ਨੇ ਉਹਨਾਂ ਤੇ ਪਾਣੀ ਫਿਰ ਜਾਂਦਾ। ਅਸੀਂ ਉਹਨਾਂ ਦੀ ਅਹ, ਸਰਕਾਰ ਵੱਲੋਂ, ਸੈਂਟਰ ਸਰਕਾਰ ਵੱਲੋਂ ਜ਼ਰੂਰ ਇਸ ਚੀਜ਼ ਦੀ ਭਰਪਾਈ ਕਰਾਵਾਂਗੇ।